ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਟਾਈਮ ਬਾਅਦ ਅੱਜ ਆਪਾਂ ਚੈਨਲ ਤੇ ਵੀਡੀਓ ਲੈ ਕੇ ਆਏ ਹਾਂ। ਲਾਉਣੇ ਹੁੰਦੇ ਦੋ ਤਿੰਨ ਦਿਨ ਹੋ ਗਏ ਪਹਿਲਾਂ ਵੀਡੀਓ ਲੈ ਪ੍ਰੋਪਰ, ਪਰ ਜਿਹੜੀ ਆਪਾਂ Rara sahib ਬੁਟੀਕ ਚੈਨਲ ਲਈ ਵੀਡੀਓ ਬਣਾ ਰਹੇ ਹਾਂ, ਉਹ ਅੱਜ ਬਣਾ ਰਹੇ ਹਾਂਗੇ। ਤੇ ਉਹ ਆਪਣੀ ਜਿਹੜੀ ਵੀਡੀਓ ਲਾਉਂਦੇ ਹੁੰਦੇ ਆ, ਕਈ ਵਾਰੀ ਆਪਾਂ ਦਿਓਲ ਪੰਜਾਬੀ ਬੁਟੀਕ ਤੇ ਲਾਉਂਦੇ ਹੁੰਦੇ ਆ, ਫਿਰ ਕਈ ਵਾਰੀ ਇੱਧਰ ਲਾ ਦਿੰਦੇ ਆਂਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਆਪਾਂ ਸੂਟ ਲੈ ਕੇ ਆਏ ਤੁਹਾਡੇ ਲਈ, ਇਹ ਲੈ ਕੇ ਆਏ ਆਪਾਂ bottom work ਵਾਲੇ, ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ। ਪਲੀਜ਼ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੈਸੇ ਜਿਹੜੇ ਭੈਣ ਭਰਾਵਾਂ ਨੂੰ ਆਪਣੀ ਕਲੈਕਸ਼ਨ ਵਧੀਆ ਲੱਗਦੀ ਹੈਗੀ, ਦੋ ਤਿੰਨ ਦਿਨ ਆਪਾਂ ਦੁਬਾਰਾ ਤੋਂ ਵੀਡੀਓ ਲਾਉਣੀਆਂ ਸਟਾਰਟ ਕੀਤੀਆਂ ਨੇ, ਬਹੁਤ ਵਧੀਆ ਰਿਸਪੌਂਸ ਆ ਰਿਹਾ। ਧੰਨਵਾਦ ਤੁਹਾਨੂੰ ਤੁਹਾਡਾ ਬਹੁਤ ਜ਼ਿਆਦਾ ਦਿਲ ਤੋਂ। ਕਾਟਨ ਰਹਿਣ ਵਾਲੀ ਹੈ ਜਿਹੜੀ ਇਹ ਅੱਜ ਵਾਲੀ, ਬਹੁਤ ਜ਼ਿਆਦਾ ਵਧੀਆ ਰਹਿਣ ਵਾਲੀ ਆ। ਪਿਓਰ ਕਾਟਨ ਦੇ ਸੂਟ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਨਾਂ ਦੀ ਸੂਟਾਂ ਦੀ। ਲਾਈਟ ਕਲਰ ਦੇ ਸੂਟ ਨੇ, ਗਰਮੀ ਵਾਲੇ ਬੇਸ ਸਾਰੇ ਕਲਰ ਨੇ। ਇਹਨਾਂ ਦੇ ਨਾਲ ਜਿਹੜਾ ਬਾਟਮ ਰਹਿਣ ਵਾਲੀ ਆ, ਉਹ ਰਹਿਣ ਵਾਲੀ ਆ ਵਰਕ ਵਾਲੀ। ਗ੍ਰੀਨ ਜਿਹੇ ਕਲਰ ਦੀ, ਪੈਰਟ ਜਿਹੇ ਕਲਰ ਦੀ ਬਾਟਮ ਆ, ਲਾਈਟ ਗ੍ਰੀਨ ਜਿਹਾ। ਆਹ ਵਾਲੀ ਵਰਕ ਵਾਲੀ ਬਾਟਮ ਰਹਿਣ ਵਾਲੀ ਆ, ਬਹੁਤ ਜ਼ਿਆਦਾ ਵਧੀਆ ਵਰਕ ਕੀਤਾ ਹੋਇਆ ਉੱਤੇ। ਕਾਟਨ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਹੈਗੀ, ਕੋਈ ਕੰਪਲੇਂਟ ਨਹੀਂ ਹੈਗੀ ਇਹਦੀ ਸਟੱਫ ਦੀ। ਦੁਪੱਟਾ ਗਾ ਜਿਹੜਾ ਰਹਿਣ ਵਾਲਾ ਗਾ, ਪਿਓਰ ਦਾ ਰਹਿਣ ਵਾਲਾ ਗਾ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇੱਕ ਭੈਣਾਂ ਦੀ ਕਾਫੀਆਂ ਦੇ ਆਪਾਂ ਨੂੰ ਮੈਸੇਜ ਆ ਰਹੇ ਨੇ ਪਿਓਰ ਦੁਪੱਟੇ ਨਾਲ। ਦੇਖੋ ਜੀ, ਪਿਓਰ ਦੁਪੱਟੇ ਨਾਲ ਅਜੇ ਪਿੱਛੋਂ ਹੀ ਮਾਲ ਨਹੀਂ ਆ ਰਿਹਾ ਹੈਗਾ। ਜਿਉਂ ਜਿਉਂ ਜਿੱਦਾਂ ਜਿੱਦਾਂ ਆਪਣੇ ਕੋਲ ਸਟਾਕ ਆਈ ਜਾਂਦਾ, ਆਪਾਂ ਤੁਹਾਨੂੰ ਸ਼ੋਅ ਕਰੀ ਜਾਂਦੇ ਆਂਗੇ। ਗਰਮੀ ਹਜੇ ਥੋੜ੍ਹੀ ਜਿਹੀ ਵਧਣੀ ਆਂਗੀ, ਹਜੇ ਸਟਾਰਟਿੰਗ ਹੋ ਰਹੀ ਆ ਸੀਜ਼ਨ ਦੀ, ਇਸ ਲਈ ਹਜੇ ਮਸਲੀਨ ਦੁਪੱਟੇ ਨਾਲ ਚੱਲ ਰਹੇ ਨੇ, ਵਿਦਆਊਟ ਦੁਪੱਟਾ ਚੱਲ ਰਹੇ ਨੇ। ਪਿਓਰ ਦੁਪੱਟੇ ਨਾਲ ਜਿਹੜੀ ਨਾ ਪਿੱਛੋਂ ਹੀ ਮਾਲ ਬਹੁਤ ਘੱਟ ਆ ਰਿਹਾ ਹੈਗਾ। ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਦੋ ਚਾਰ ਵੀਡੀਓ ਤੁਹਾਡੇ ਲਈ ਪਿਓਰ ਦੁਪੱਟੇ ਵਾਲੀਆਂ ਲਾਈਏ। ਆ ਗਈ, ਇਹਦੇ ਵਿੱਚ ਦੁਪੱਟਾ ਰੱਖਿਆ ਹੋਇਆ ਇਹਦਾ। ਸੂਟ ਦਾ ਜਿਹੜਾ ਰੇਟ ਆ ਸਾਢੇ ਬਾਰਾਂ ਸੌ ਰੁਪਈਆ ਰਹਿਣ ਵਾਲਾ ਗਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਫਰੋਜੀ ਕਲਰ ਦਾ ਮਿਲ ਜੂਗਾ ਤੁਹਾਨੂੰ ਸੂਟ ਇਹਦੇ ਵਿੱਚ। ਸ਼ਰਟਾਂ ਦੀ ਡਿਜ਼ਾਈਨਿੰਗ ਹੈਗੀ ਜਿਹੜੀ ਉਹ ਲਾਈਟ 'ਚ ਆ, ਬਾਟਮ ਡਾਰਕ 'ਚ ਆ ਗਈ, ਫਰੋਜੀ, ਦੁਪੱਟਾ ਪਿਓਰ ਦਾ ਰਹਿਣ ਵਾਲਾ ਗਾ। ਅਗਲਾ ਜਿਹੜਾ ਮਿਲ ਜੂਗਾ ਉਹ ਗੋਲਡਨ ਮਸਟਰਡ ਤੇ ਮਿਲ ਜੂ। ਏਕੇ ਟੈਕਸ ਦੀ ਕਾਟਨ ਆ ਗਈ ਸਾਰੀ ਇਹ ਰਹਿਣ ਵਾਲੀ, ਗੋਲਡਨ ਮਸਟਰਡ ਕਲਰ ਤੇ ਮਿਲ ਜੂ। ਇਹਨਾਂ ਦਾ ਰੇਟ ਆ ਜਿਹੜਾ ਸੂਟਾਂ ਦਾ ਸਾਢੇ ਬਾਰਾਂ ਸੌ ਰੁਪਈਆ ਰਹਿਣ ਵਾਲਾ ਗਾ। ਅਗਲੇ ਜਿਹੜੇ ਸੂਟ ਆ ਗਏ, ਉਹ ਆਪਣੇ ਕੋਲੇ ਆ ਗਏ ਪਿਓਰ ਰਾਮਟੈਕਸ ਦੇ, ਲਾਈਟ ਪਿਸਤਾ ਜਿਹਾ ਸ਼ੇਡ ਆ ਗਿਆ। ਪਹਿਲਾ ਕਲਰ ਇਹ। ਆਪਣੇ ਕੋਲੇ ਕਾਫੀ ਸੂਟ ਆਏ ਸੀਗੇ ਜਿਹੜੇ ਰਾਮਟੈਕਸ ਦੇ ਸੀਗੇ, ਸਿਰਫ ਤਿੰਨ ਚਾਰ ਕੁ ਪੀਸ ਬਚੇ ਨੇ, ਕੁਛ ਕੁ ਆਪਾਂ ਅੱਜ ਲਾਵਾਂਗੇ। ਇੱਕ ਡਿਜ਼ਾਈਨ ਹੋਰ ਪਿਆ ਗਾ, ਉਹ ਆਪਾਂ ਕੱਲ੍ਹ ਸ਼ਾਇਦ ਦੇਖੀਏ, ਕੱਲ੍ਹ ਵੀਡੀਓ ਆਵੇ ਤਾਂ ਉਹਦੇ ਵਿੱਚ ਲਗਾਵਾਂਗੇ।
ਇਹਦੇ ਵਿੱਚ ਆਹ ਵਾਲੇ ਡਿਜ਼ਾਈਨਿੰਗ 'ਚ ਇਹ ਵਾਲੇ ਪੀਸ ਤੁਹਾਨੂੰ ਮਿਲ ਜਾਣਗੇ, ਚੈੱਕ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਪਿਓਰ ਹੰਡਰਡ ਪਰਸੈਂਟ ਰਾਮਟੈਕਸ ਹੋਊਗੀ, ਕਾਟਨ ਹੋਊਗੀ ਪਿਓਰ, ਕਾਪੀ ਨਹੀਂ ਹੈਗੀ ਬਿਲਕੁਲ ਵੀ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਿਓਰ ਦੀ, ਸੌਰੀ, ਪਿਓਰ ਕਾਟਨ ਦੀ ਬਾਟਮ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬ੍ਰਾਂਡ ਬਾਰੇ ਪਤਾ ਗਾ, ਉਹਨਾਂ ਨੂੰ ਕੋਈ ਵੀ ਕੁਛ ਵੀ ਜ਼ਿਆਦਾ ਦੱਸਣ ਦੀ ਲੋੜ ਨਹੀਂ ਆਪਾਂ ਨੂੰ ਪੈਂਦੀ ਹੈਗੀ। ਅਗਲਾ ਜਿਹੜਾ ਇਹਦੇ ਵਿੱਚ ਕਲਰ ਪਿਆ ਗਾ, ਉਹ ਆਪਣੇ ਕੋਲੇ ਲਵੈਂਡਰ ਸ਼ੇਡ ਪਿਆ ਗਾ, ਚੈੱਕ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਰੇਟ ਆ ਸਾਢੇ ਨੌ ਸੌ ਰੁਪਈਆ ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਨੂੰ ਆਰਡਰ ਦੇਣਾ ਤਾਂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਤਾਂ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਆ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ ਲਈ ਨਾਲ। ਤਦ ਤੱਕ ਲਈ ਧੰਨਵਾਦ।